ਕੈਂਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਦੇ ਵੱਲੋਂ ਅੱਜ ਇੱਕ ਵਿਸ਼ਾਲ ਮੀਟਿੰਗ ਤਰਨਤਾਰਨ ਸਰਾਂ ਦੇ ਵਿੱਚ ਕੀਤੀ ਗਈ ਜਿਸ ਦੇ ਵਿੱਚ ਉਚੇਚੇ ਤੌਰ ਤੇ ਸੂਬਾ ਪ੍ਰਧਾਨ ਜਸਵੀਰ ਸਿੰਘ ਪੱਟੀ ਸੂਬਾ ਮੀਤ ਪ੍ਰਧਾਨ ਸੁਵਿੰਦਰ ਸਿੰਘ ਬਲੇਰ ਪਹੁੰਚੇ ਇਸ ਮੀਟਿੰਗ ਦੇ ਵਿੱਚ ਪੱਤਰਕਾਰ ਭਾਈਚਾਰੇ ਨੂੰ ਆ ਰਹੀਆਂ ਮੁਸ਼ਕਿਲਾਂ ਸੰਬੰਧੀ ਵਿਚਾਰ ਚਰਚਾ ਕੀਤੀ ਗਈ ਅਤੇ ਤਰਨਤਾਰਨ ਤੋਂ ਪ੍ਰਧਾਨ ਦੀ ਚੋਣ ਕਰਕੇ ਪੱਤਰਕਾਰ ਰਵੀ ਖਹਿਰਾ ਨੂੰ ਪ੍ਰਧਾਨ ਦਾਨਿਸ਼ ਗੁਪਤਾ ਨੂੰ ਉਮੀਦਵਾਰ ਪ੍ਰਧਾਨ ਅਤੇ ਮਨਪ੍ਰੀਤ ਸਿੰਘ ਨੂੰ ਤਹਿਸੀਰ ਖਰੂਰ ਸਾਹਿਬ ਪ੍ਰਧਾਨ ਸੰਦੀਪ ਸਿੰਘ ਚੀਂਦਾ ਨੂੰ ਉਮੀਦਵਾਰ ਪ੍ਰਧਾਨ ਥਾਪਿਆ ਗਿਆ ਇਸ ਮੀਟਿੰਗ ਦੇ ਵਿੱਚ ਤਰਨਤਾਰਨ ਜ਼ਿਲ੍ਹੇ ਵਿੱਚ ਪੀਲੇ ਕਾਰਡ ਬਣਾਉਣ ਸੰਬੰਧੀ ਪੱਤਰਕਾਰਾਂ ਨੂੰ ਆ ਰਹੀਆਂ ਦਿੱਕਤਾਂ ਨੂੰ ਲੈ ਕੇ 26 ਜਨਵਰੀ ਗਣਤੰਤਰ ਦਿਵਸ ਮੌਕੇ ਪਹੁੰਚ ਰਹੇ ਮੁਖਮਮਾਨ ਨੂੰ ਮੰਗ ਪੱਤਰ ਦੇਣ ਸੰਬੰਧੀ ਐਲਾਨ ਕੀਤਾ ਗਿਆ। ਇਹਣਾ ਚੋਗੀ ਜਿਹੜੀ ਪੱਤਰਕਾਰਾਂ ਅੱਜ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਤਰਨਤਾਰਨ ਜ਼ਿਲ੍ਹੇ ਦੀ ਮੀਟਿੰਗ ਹੋਈ ਹੈ ਤੇ ਭਾਰੀ ਗਿਣਤੀ ਵਿੱਚ ਪੱਤਰਕਾਰਾਂ ਨੇ ਇਸ ਵਿੱਚ ਭਾਗ ਲਿਆ। ਇਹਦੇ ਵਿੱਚ ਪੱਤਰਕਾਰਾਂ ਨੂੰ ਦਰਫੇਸ ਮੁਸ਼ਕਲਾਂ ਤੇ ਜਿਹੜੀ ਉਹ ਵਿਚਾਰ ਚਰਚਾ ਕੀਤੀ ਗਈ ਹੈ ਤੇ ਜਲਦੀ ਅਸੀਂ ਚਾਹੁੰਦੇ ਪੰਜਾਬ ਸਰਕਾਰ ਨਾਲ ਮਿਲ ਕੇ ਇਹਨਾਂ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ। ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਦੀ ਗੱਲ ਦੋਗੇ ਉੱਥੇ ਡੀਸੀ ਤੇ ਐਸਐਸਪੀ ਨੂੰ ਮਿਲਿਆ ਜਾਊਗਾ ਲੇਕਿਨ ਸਾਡੀਆਂ ਪ੍ਰੋਬਲਮ ਸੁਣਨ ਵਾਲੇ ਪਿਛਲੇ 3 ਸਾਲਾਂ ਤੋਂ ਕੋਈ ਸਰਕਾਰੀ ਅਧਿਕਾਰੀ ਤਿਆਰ ਨਹੀਂ ਗਾ ਸਾਡੇ ਪੱਤਰਕਾਰ ਕੰਮ ਵੀ ਕਰਦੇ ਆ ਤੂੰਨਾਂ ਨੂੰ ਧੱਕੇ ਵੀ ਵੱਜਦੇ ਆ ਤੇ ਜਿਹੜੇ ਉਹ ਸਰਕਾਰੀ ਕਾਡ ਬਣਦੇ ਤੇ ਕੁਝ ਛੇਤੀਆਂ ਨੂੰ ਛੱਡ ਕੇ ਬਾਕੀ ਵਿਚਾਰੇ ਰਹਿ ਜਾਂਦੇ ਉਸ ਜਾਨ ਨੂੰ ਹੁੰਦੇ ਤੇ ਕੁਝ ਨੌਜਾਂ ਨੂੰ ਹੁੰਦੇ ਆ ਅਸੀਂ ਇਹ ਸਰਕਾਰ ਕੋ ਮੰਗ ਕਰਦੇ ਵੀ ਜਿਹੜਾ ਬੰਦਾ ਵਰਕ ਕਰਦਾ ਵਾ ਹਰ ਬੰਦਾ ਪੱਤਰਕਾਰ ਜਿਹੜਾ ਬੰਦਾ ਕੰਮ ਕਰਦਾ ਵਾ ਉਹਦਾ ਵੀ ਹਰ ਦਾ ਜਿਹੜਾ ਵਾ ਕਾਰਡ ਬਣਨਾ ਚਾਹੀਦਾ ਵਾ ਤੇ ਫਿਰ ਕਿਹਾ ਜਾਂਦਾ ਵਜੋ ਸਰਕਾਰੀ ਫੰਕਸ਼ਨ ਹੁੰਦਾ ਵੀ ਸਿਰਫ ਪੀਲੇ ਕਾਰਡ ਵਾਲੇ ਤੇ ਐਕ੍ਰੇਡੀਸ਼ਨ ਕਾਰਡ ਵਾਲੇ ਹੋਣ ਬਾਕੀ ਕੋਈ ਨਾ ਆਵੇ ਜਿਹੜੇ 30 30 ਹਾ ਹੋ ਕੇ ਪੱਤਰਕਾਰੀ ਕਰਦੇ ਨੇ ਉਹਨਾਂ ਨੂੰ ਉੱਤੋਂ ਇਗਨੋਰ ਕੀਤਾ ਜਾਂਦਾ ਵਾ ਇਸ ਕਰਕੇ ਸਬੰਧ ਇਸ ਕਰਕੇ ਜੀ ਸਰਕਾਰ ਦੇ ਖਿਲਾਫ 26 ਜਨਵਰੀ ਨੂੰ ਮੈਂ ਕਹਿੰਦਾ ਤੌਰ ਤੇ ਇੱਥੇ ਜਿਹੜੀ ਆ ਪੁਲਿਸ ਲਾਈਨ ਦੇ ਵਿੱਚ ਇਹ ਸਮਾਗਮ ਹੁੰਦਾ ਸਰਕਾਰੀ ਸਮਾਗਮ ਉਹਦੇ ਵਿਰੋਧ ਦੇ ਵਿੱਚ ਪ੍ਰੋਟੈਸਟ ਕਰਾਂਗੇ ਤੇ ਉਹਦੇ ਤੋਂ ਨਿਕਲਣ ਵਾਲੇ ਸਿੱਟਿਆਂ ਦੀ ਜਿਹੜੀ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ। ਪ੍ਰਧਾਨ ਜੀ ਜੇ ਗੱਲ ਕੀਤੀ ਜਵੇ ਜਿਹੜੇ ਨਾਮੀ ਪੱਤਰਕਾਰ ਵੀ ਆ ਕਈਆਂ ਜਗਬਾਣੀ ਦੇ ਜਾਂ ਚੈਨਲਾਂ ਦੇ ਪੱਤਰਕਾਰ ਆ ਨਾ ਤੇ ਡੈਰੀ ਦਿੱਤੀ ਜਾਂਦੀ ਆ ਨਾ ਕਿਸੇ ਨੂੰ ਪੀਲਾ ਕਾਡ ਬਣਾਇਆ ਜਾਂਦਾ ਉਹ ਪਹਿਲਾਂ ਜਿਹੜੇ ਪੀਲੇ ਕਾਡ ਬੰਦੇ ਸੀ ਪਹਿਲਾਂ ਕੁਝ ਜਿਹੜਾ ਡੀਪੀਆਰ ਸਹੀ ਹੁੰਦਾ ਉਹ ਡੀਪੀਆਰ ਕੋਈ ਸੁਣਦਾ ਹੀ ਨਹੀਂ ਗੱਲ ਕੀ ਕਰਨਾ ਤੁਹਾਡੇ ਬਾਰੇ ਅੰਮ੍ਰਿਤਸਰ ਦੇ ਵਿੱਚ ਅਸੀਂ ਪ੍ਰੋਟੈਸਟ ਕੀਤਾ ਸੀ ਪਹਿਲਾਂ ਇਹਨਾਂ ਕਾਰਡ ਕੁਝ ਬਚੰਦ ਬਣਾਏ ਸੀ ਮੁੜ ਕੇ ਸਾਰੇ ਬਣਾ ਦਿੱਤੇ ਸੀ ਜਿਹੜੇ ਪਿਛਲੀ ਵਾਰ ਪਿਛਲੀ ਵਾਰੇ ਬਣੇ ਸੀਗੇ ਇਸ ਕਰੇ ਜਦੋਂ ਤੁਸੀਂ ਇੱਥੇ ਪਟਸ ਕਰੋਗੇ ਇੱਥੇ ਵੀ ਕਾਰਡ ਬਣਗੇ ਜੇ ਨਾ ਬਣੂਗਾ ਤੇ ਡੀਪੀ ਤੇ ਕੋਈ ਦਾ ਰਾਜ ਨਹੀਂਗਾ ਜੋ ਮਰਜ਼ੀ ਕਰੀ ਜਾਵੇ ਇੱਥੇ ਅਸੀਂ ਸਾਨੂੰ ਸਾਰੇ ਕੰਮ ਕਰਨੇ ਆਉਂਦੇ ਜਿਉਂ ਕਹਿੰਦਾ ਮੇਰੀ ਬਦਲੀ ਕਰਾਓ ਤੇ ਕੋਈ ਗੱਲ ਨਹੀਂ ਬਦਲੀ ਛੜ ਕੇ ਸਸਪੈਂਡ ਕਰਵਾਵਾਂਗੇ ਬਦਲੀ ਕਰਾਉਣੀ ਕਿਹੜੀ ਗੱਲ ਲੱਗੀ ਆ ਬਦਲੀ ਬੜੀ ਦੂਰ ਦੀ ਗੱਲ ਸਸਪੈਂਡ ਕਰਵਾਵਾਂਗੇ ਉਹਨੂੰ ਜੇ ਅਸਲ ਵਿੱਚ ਜੇ ਇਸ ਤਰੀਕੇ ਨਾਲ ਪੱਤਰ ਕੰਨ ਜਿਹਾ ਵਿਤਕਾਰ ਕਰੂਗਾ ਇਹ ਮੁੱਦਾ ਵੀ ਉਦੋਂ 26 ਜਨਵਰੀ ਸਾਡਾ ਹੋਏਗਾ ਤੇ ਡੀਪੀ ਨੂੰ ਜਵਾਬ ਦੇਵੇ ਉੱਥੇ ਵੀ ਮੈਂ ਇਹ ਗੱਲ ਕਹੀ ਕਿ ਨਹੀਂ ਕਹੀ ਹੈਗੀ ਪ੍ਰਧਾਨ ਜੀ ਸਾਰੇ ਸ਼ਹਿਰਾਂ ਦੇ ਵਿੱਚ ਪ੍ਰੈਸ ਕਲੱਬ ਬਣੇ ਹੋਏ ਨੇ ਸਿਰਫ ਇੱਕ ਤਰਨਤਾਰਨ ਜ਼ਿਲ੍ਹਾ ਹੈ ਕਿ ਇੱਥੇ ਇਕੱਠੇ ਹੋਣ ਦੀ ਲੋੜ ਹੈ ਯੂਨੀਅਨਾਂ ਨੂੰ ਇਕੱਠੇ ਹੋਣ ਦੀ ਲੋੜ ਹੈ ਕਿ ਪ੍ਰੈਸ ਕਲੱਬ ਜਿਹੜਾ ਉਹ ਸਰਕਾਰ ਤੋਂ ਉਹ ਮਿਲ ਸਕੇ ਵੇਖੋ ਅੰਮ੍ਰਿਤਸਰ ਪ੍ਰੈਸ ਕਲੱਬ ਅਸੀਂ ਲਿਆ ਸੀ ਡਾਂਗਾ ਲਖਾ ਕੇ ਲਿਆ ਸੀ ਲੇਕਿਨ 16 ਤੋਂ ਲੈ ਕੇ ਅੱਜ ਤੱਕ ਪ੍ਰੈਸ ਕਲੱਬ ਬੰਦ ਪਿਆ ਵਾ ਅੱਛਾ ਜੀ ਕੋ ਜਿਹੜੀ ਟੀਮ ਅੱਗੇ ਲੱਗੀ ਆ ਉਹ ਟੀਮ ਜਿਹੜੀ ਆ ਜਾਲੀ ਵੋਟਾਂ ਪਾ ਕੇ ਆ ਗਈ ਜਿੱਤੇ ਨਿਰਕੀ ਅੱਛਾ ਜੀ ਜਿੱਤਣ ਤੋਂ ਬਾਅਦ ਉਹਨਾਂ ਨੇ ਨਾ ਤੋਂ ਕੁਛ ਕੀਤਾ ਵਾ ਇੱਕ ਸਾਲ ਹੋ ਗਿਆ ਕਰੀਬ ਚੋਣ ਹੋਈ ਨੂੰ ਅਜੇ ਤੱਕ ਉੱਥੇ ਜਾ ਕੇ ਡੱਕਾ ਭੰਦ ਕੇ ਦੁਰਾ ਨਹੀਂ ਕੀਤਾ ਅੱਛਾ ਜੀ ਤੇ ਸਰਕਾਰਾਂ ਕਹਿੰਦੀਆਂ ਕੋਈ ਫੰਡ ਨਹੀਂ ਹੈਗੇ ਤੇ ਫੰਡ ਤੇ ਪਈ ਇਹ ਲੈਣੇ ਪੈਂਦੇ ਆ ਇੱਕ ਦੇ ਜ਼ੋਰ ਨਾਲ ਤੇ ਜਿਹੜੀ ਗੱਲ ਤੜੀ ਤਰ ਦੀ ਇਹ ਬਦੜੀ ਵਾਜ਼ਬ ਬਿਲਕੁਲ ਤੜੀ ਵਾਜ਼ਬ ਹੈਗੀ ਮੰਗ ਇਹਦੇ ਵਾਸਤੇ ਕੋਈ ਸਰਕਾਰੀ ਬਿਲਡਿੰਗ ਲੱਭੋ ਕਿ ਨਾ ਕੋਈ ਫਿਰ ਡੀਸਬਾ ਨਾਲ ਗੱਲ ਕਰਾਂਗੇ ਡੀਸਬਾ ਬਿਲਡਿੰਗ ਸਾਨੂੰ ਦੇ ਦਿਓ ਜੀ ਪ੍ਰਧਾਨ ਜੀ ਜੇ ਗੱਲ ਕੀਤੀ ਜਿਵੇਂ ਸਰਕਾਰ ਬਣਦੀ ਆ ਪੱਤਰਕਾਰ ਖਬਰਾਂ ਲਾਉਂਦੇ ਆ ਇੱਕ ਥੰਮ ਆ ਤੇ ਜਿਹੜੀ ਆ ਸਰਕਾਰ ਫਿਰ ਵੀ ਪੱਤਰਕਾਰਾਂ ਦੀ ਸੁਣਵਾਈ ਨਹੀਂ ਕਰਦੀ ਕੀ ਕਰਨਾ ਤੁਹਾਡਾ ਇਸ ਬਾਰੇ ਤੁਸੀਂ ਉਹਦੇ ਬਾਰੇ ਮੇਰਾ ਕਹਿਣਾ ਹੈ ਵੀ ਤੁਸੀਂ ਆਪ ਇਕੱਠੇ ਹੋ ਜਾਓ ਸਰਕਾਰਾਂ ਚੱਲੂ ਹੋਣਗੀਆਂ ਮਿੰਟੋ ਮਿੰਟੀ ਜੇ ਤੁਸੀਂ ਆਪ ਇਕੱਠੇ ਨਹੀਂ ਫਿਰ ਕਿੱਥੋਂ ਚੱਲੂ ਹੋਣੀਆਂ ਜਿਹੜਾ ਜਿਹਦਾ ਕਾਰ ਸਰਕਾਰੀ ਬਣ ਜਾਂਦਾ ਮੇਰਾ ਤੇ ਬਣ ਗਿਆ ਮੈਂ ਕੀ ਕਰਨਾ ਪ੍ਰੋਟੈਸਟ ਦੇ ਵਿੱਚੋਂ ਇਹ ਚੀਜ਼ ਨਹੀਂ ਪਾਈ ਜਦੋਂ ਸਮਝੋ ਕਿ ਇਕੱਠੇ ਹੋ ਕੇ ਲੜੋਗੇ ਤੇ ਫਿਰ ਗੱਲ ਬਣਣੀ ਹੈ ਅੱਜ ਸਮੁੱਚੀ ਟੀਮ ਪਹੁੰਚੀ ਹੈ ਤੁਹਾਡੀ ਨਵੇਂ ਸ਼ਾਮਲ ਵੀ ਹੋਏ ਨੇ ਪੱਤਰਕਾਰ ਆਪਣੇ ਵੱਲੋਂ ਐਸ ਅ ਪੰਜਾਬ ਪ੍ਰਧਾਨ ਹੁੰਦੇ ਉਹਨਾਂ ਨੂੰ ਭਰੋਸਾ ਕੀਤਾ ਵੇਖੋ ਭਰੋਸਾ ਇਹ ਆ ਕਿ ਕਿਤੇ ਵੀ ਮੁਸ਼ਕਲ ਆਉਂਦੀ ਤਾਂ ਆਪਾਂ ਬਿਲਕੁਲ ਤਿਆਰ ਬਰ ਤਿਆਰ ਬੈਠੇ ਆ 24 ਘੰਟੇ ਮੇਰਾ ਮੋਬਾਈਲ ਫੋਨ ਖੁੱਲ੍ਹਾ ਰਹਿਣਾ ਜਦੋਂ ਮਰਜ਼ੀ ਕਰੋ ਜੀ ਕੋਈ ਮੈਂ ਕਿਤੇ ਟੀਵੀ ਤੇ ਬੈਠਾ ਹਾਂ ਤੇ ਵੱਖਰੀ ਗੱਲ ਲਾ ਆਵੇ ਦਰਬੀ ਜੀ ਮੈਂ ਫੋਨ ਜਿਹੜਾ ਬਾ ਉਹ ਮੇਰਾ 24 ਘੰਟੇ ਖੁੱਲ ਹੁੰਦਾ ਜੋ ਮਰਜ਼ੀ ਕਰੋ ਤੁਸੀਂ ਕਿਸੇ ਪ੍ਰਕਾਰ ਦੀ ਕੋਈ ਪੱਤਰਕਾਰ ਨੂੰ ਕੱਲੇ ਪ੍ਰਧਾਨ ਨੂੰ ਨਹੀਂ ਕਿਸੇ ਪ੍ਰਕਾਰ ਦੀ ਕਿਸੇ ਪੱਤਰਕਾਰ ਨੂੰ ਪ੍ਰੋਬਲਮ ਸਮ ਦੱਸੇ ਬਲੇਰ ਸਾਹਿਬ ਨੇ ਮੇਰੇ ਮੀਤ ਪ੍ਰਧਾਨ ਦੇ ਕਿਹੜੇ ਨੇ ਖੈਰਾ ਸਾਹਿਬ ਅਸੀਂ ਪ੍ਰਧਾਨ ਇੱਥੇ ਬੜਾਏ ਨੇ ਰਵੀ ਖੈਰਾ ਜਿਹੇ ਇੱਥੇ ਬੜਾਏ ਨੇ ਦਿਨੇਸ਼ ਜੀ ਸਾਡੇ ਜਿਹੜੇ ਮੀਤ ਪ੍ਰਧਾਨ ਬੜਾਏ ਨੇ ਉਹਨਾਂ ਨੂੰ ਸਾਾਨੂੰ ਦੱਸੋ ਤੁਸੀਂ ਕਿ ਸਾਡੀ ਇਹ ਪ੍ਰੋਬਲਮ ਜੋ ਕੀ ਪ੍ਰੋਬਲਮ ਹੋਗੀ ਤੇ ਮੇਰੇ ਨਾਲ ਪੇ ਗੱਲ ਕਰਨ ਲੇਗੇ ਤੇ ਕੋਈ ਗੱਲ ਨਹੀਂ ਮਸਾ ਆਪਣਾ ਹੋਰ ਹੋਵੇਗਾ ਜੀ ਵੇਖੋ ਅਸੀਂ ਜਿਹੜੀ ਆ ਜੇਸਨ ਲੋਡ ਪਰ ਡੀਜੀਪੀ ਨੂੰ ਮਿਲਣਾ ਸਾਨੂੰ ਕੋਈ ਪ੍ਰੋਬਲਮ ਨਹੀਂ ਆਗੀ ਡੀਆਈ ਨੂੰ ਮਿਲਣਾ ਕੋਈ ਪ੍ਰੋਬਲਮ ਨਹੀਂ ਆਗੀ ਲੇਕਿਨ ਇੱਕੋ ਹੀ ਗੱਲ ਤੇ ਸਰਕਾਰ ਨਾਲ ਦੀ ਪੰਜਾਬ ਚ ਕੋਈ ਚੀਜ਼ ਹੈ ਹੀ ਨਹੀਂ ਇਸ ਵੇਲੇ ਵੀ ਸਰਕਾਰ ਨਾਲ ਜਾ ਕੇ ਗੱਲਬਾਤ ਸੀਗੀ ਜੀ ਜੀ ਮੈਂ ਉਹ ਜਿਹੜਾ ਪੂਰੀ ਤੰਦ ਹੀ ਨੰ ਨਭਾਵਾਂਗਾ ਜੋ ਵੀ ਪੱਤਰਕਾਰ ਭਾਈਚਾਰੇ ਨੂੰ ਮੁਸ਼ਕਲਾਂ ਫੇਸ ਆਉਂਦੀਆਂ ਨੇ ਉਹਨੂੰ ਦੂਰ ਕਰਨ ਲਈ ਦਿਨ ਰਾਤ ਮਿਹਨਤ ਕਰਾਂਗੇ ਤਤ ਪਰ ਹੋ ਕੇ ਕਹਿਣਾ ਇਹ ਹੀ ਚਾਹਾਂਗਾ ਕਿ ਆਪਣਾ ਕੰਮ ਕਰੋ ਇਮਾਨਦਾਰੀ ਸੱਚਾਈ ਦੇ ਨਾਲ ਕਰੋਗੇ ਤਾਂ ਕੋਈ ਵੀ ਤੁਹਾਨੂੰ ਚੈਲੰਜ ਨਹੀਂ ਕਰ ਸਕਦਾ ਭਾਵੇਂ ਕਿ ਆਪਾਂ ਪੱਤਰਕਾਰ ਭਰਾ ਸਾਰੇ ਆਂ ਕਈ ਤਰ੍ਹਾਂ ਦੀਆਂ ਫੀਲਡ ਦੇ ਵਿੱਚ ਆਪਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਪਰ ਜਿੱਥੇ ਆਪਣਾ ਏਕਾ ਹੋਊਗਾ ਉੱਥੇ ਆਪਣੀ ਹਮੇਸ਼ਾ ਜਿੱਤ ਹੋਊਗੀ ਸੋ ਮੈਂ ਇਹ ਹੀ ਅਪੀਲ ਕਰਾਂਗਾ ਸਾਰੇ ਮੇਰੇ ਭਰਾਵਾਂ ਨੂੰ ਕਿ ਹੱਥ ਮਿਲ ਕੇ ਚੱਲਿਆ ਕਰੋ ਇਕੱਠੇ ਰਿਹਾ ਕਰੋ ਅੱਜ ਤੁਹਾਨੂੰ ਕਿਹੜੇ ਇਲਾਕੇ ਤੋਂ ਜਿਹੜਾ ਵਾ ਜ਼ਿੰਮੇਵਾਰੀ ਮਿਲੀ ਹੈ ਤੁਸੀਂ ਕਿਵੇਂ ਉਹ ਜ਼ਿੰਮੇਵਾਰੀ ਨਿਭਾਓਗੇ ਤੇ ਕਿੰਨੇ ਸਾਥੀ ਤੁਹਾਡੇ ਨਾਲ ਆਏ ਨੇ ਕਿੰਨੇ ਸਾਥੀ ਸ਼ਾਮਲ ਹੋਏ ਨੇ ਕਿਹੜੀਆਂ-ਕਿਹੜੀਆਂ ਸਾਥੀਆਂ ਨੂੰ ਜ਼ਿੰਮ ਅਲਜੀਤ ਬਿਲਕੁਲ ਅੱਜ ਤਰਨਤਾਰਨ ਜ਼ਿਲ੍ਹੇ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਗਈ ਪ੍ਰਧਾਨ ਜੀ ਵੱਲੋਂ ਤਾਂ ਇੱਕ ਦਾਣੇਸ਼ ਮੁੰਡੇ ਨੂੰ ਮੀਤ ਪ੍ਰਧਾਨ ਲਾਇਆ ਗਿਆ ਇਥੋਂ ਖਡੂਰ ਸਾਹਿਬ ਤੋਂ ਮੇਰਾ ਸਾਥੀ ਮਨਪ੍ਰੀਤ ਮਣੀ ਉੱਥੋਂ ਇਹਨਾਂ ਨੂੰ ਪ੍ਰਧਾਨ ਲਾਇਆ ਗਿਆ ਤੇ ਜਸਵੀਰ ਸਿੰਘ ਚੀਦਾ ਨੂੰ ਮੀਤ ਪ੍ਰਧਾਨ ਲਾਇਆ ਖਡੂਰ ਸਾਹਿਬ ਤੋਂ ਵੱਡੀ ਗਿਣਤੀ ਵਿੱਚ ਸਭ ਦੇ ਨਾਲ ਮੇਰੇ ਪੱਤਰਕਾਰ 15 ਤੋਂ 20 ਜਣੇ ਜਿਹੜੇ ਆਏ ਨੇ ਮੌਲਿਆਤ ਕੀਤੀ ਹੈ ਮੁਸ਼ਕਲਾ ਇਹ ਕਿਤੇ ਨਾ ਕਿ ਜਿਹੜੀ ਵੱਡੀ ਤਰਨਤਾਰਨ ਜ਼ਿਲ੍ਹੇ ਦੀ ਮੁਸ਼ਕਲ ਹੈ ਦਜੀਤ ਇਹੀ ਹੈ ਕਿ ਪੀਲੇ ਕਾਡਾਂ ਨੂੰ ਲੈ ਕੇ ਕਿਤੇ ਨਾ ਕਿਤੇ ਅੜੇਕਾ ਚੱਲ ਜਾਂਦਾ ਐ ਕਿਰੇ ਸਮਾਗਮਾਂ ਦੇ ਵਿੱਚ ਜੀ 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 ਤਾਂ ਉਹ ਸਰਕਾਰ ਨੂੰ ਵੀ ਚਾਹੀਦਾ ਵਾ ਕਿ ਜਿਹੜਾ ਪੱਤਰਕਾਰ ਐ ਪੱਤਰਕਾਰ ਦੀ ਕਲਮ ਦੀ ਵੈਲਿਊ ਇੱਕੋ ਹੀ ਹੁੰਦੀ ਐ ਚਾਹੇ ਆਪਾਂ ਔਨਲਾਈਨ 'ਚ ਕੰਮ ਕਰਦੇ ਆਂ ਜਾਂ ਟੀਵੀ ਚੈਨਲਾਂ 'ਚ ਕੰਮ ਕਰਦੇ ਆਂ ਸਰਕਾਰ ਨੂੰ ਇਸ ਮਾਮਲੇ ਵੱਲ ਕਬੀਤਾ ਨਾਲ ਧਿਆਨ ਦੇਣਾ ਚਾਹੀਦਾ ਵਾ ਕਿ ਇਹ ਕੇਵਲ ਤੇ ਕੇਵਲ ਸਮਾਗਮਾਂ ਦੇ ਵਿੱਚ ਕਹਿ ਦਿੰਦੇ ਆ ਕਿ ਪੀਲੇ ਕਾਡਾਂ ਵਾਲੇ ਪੱਤਰਕਾਰ ਹੀ ਆਉ ਉਹ ਦੂਜੇ ਪੱਤਰਕਾਰਾਂ ਨੂੰ ਅਸੀਂ ਪੱਤਰਕਾਰ ਨਹੀਂ ਮੰਨਦੇ ਕਈ ਦਾ ਇੱਥੋਂ ਤੱਕ ਪੱਤਰਕਾਰਾਂ ਨੂੰ ਝਾਲੀ ਪੱਤਰਕਾਰ ਵੀ ਕਹਿੰਦੇ ਆ ਤੇ ਇਸ ਕਰਕੇ ਸਰਕਾਰ ਤੋਂ ਵੱਡਾ ਜਿਹੜਾ ਇੱਥੇ ਪੀਲੇ ਕਾਰਡਾਂ ਦਾ ਮੁੱਦਾ ਉਹ ਸਾਡੇ ਵੱਲੋਂ اٹھਾਇਆ ਜਾਊਗਾ ਤੇ ਪ੍ਰਧਾਨ ਜਿਹੜੀ ਕਾਲ ਹੈ ਕਿ ਜਿਹੜਾ 26 ਜਨਵਰੀ ਨੂੰ ਇਸ ਬਾਬਤ ਮੰਗ ਪੱਤਰ ਕੋਈ ਜਿਹੜਾ ਕੋਈ ਮੰਤਰੀ ਪਾਊਗਾ ਮੁਖਮਨ ਉਸ ਨੂੰ ਦਿੱਤਾ ਜਾਵੇਗਾ ਤੇ ਜਿਹੜਾ ਇਹ ਕਦਾ ਹਾਲ ਕੀਤਾ ਜਾਵੇ ਜੀ ਸਾਰਾ